ਕਿਸਾਨਾਂ ਨੇ ਮੰਡੀਆਂ ਦੇ ਵਿੱਚ ਫਸਲ ਸੁੱਟੀ, ਪ੍ਰੋਪਰ ਉਹਦਾ ਭਾਅ ਜਿਹੜਾ MSP ਤਾਂ ਦੂਰ ਦੀ ਗੱਲ, ਵੈਸੇ ਹੀ ਚੱਕੀ ਨਹੀਂ ਗਈ ਕਈਆਂ ਦੀ ਫਸਲ।
ਜਿਹੜਾ ਕਿਸਾਨ, ਜਿਸ ਕਿਸਾਨ ਦੀਆਂ ਫਸਲਾਂ ਬਰਬਾਦ ਹੋ ਗਈਆਂ ਹੜ੍ਹਾਂ 'ਚ, ਤਾਂ ਬਰਬਾਦ ਹੋ ਹੀ ਗਈਆਂ, ਉਸ ਨੂੰ ਮੁਆਵਜ਼ਾ ਜਿੱਦਾਂ ਸਰਕਾਰਾਂ ਦੇ ਐਲਾਨ ਹੁੰਦੇ ਆ, ਕਈਆਂ ਨੂੰ ਮੁਆਵਜ਼ਾ ਮਿਲ ਗਿਆ, ਕਈਆਂ ਨੂੰ ਹਜੇ ਮਿਲੇਗਾ, ਕਦੋਂ ਮਿਲੇਗਾ। ਕਣਕ ਦੀ ਬਿਜਾਈ ਦੇ ਬੀਜ ਤਾਂ ਤਾਂ ਹੀ ਕੰਮ ਆਏਗਾ ਨਾ ਜੇ ਉੱਥੋਂ ਜਿਹੜੀ ਉੱਥੇ 4-4 2-2 ਫੁੱਟ ਰੇਤਾ ਜੰਮਿਆ ਵਾ ਉਹ ਚੁੱਕਿਆ ਜਾਏਗਾ। ਜਿਹੜੀ ਬਚੀ ਖੁਚੀ ਫਸਲ ਹੈ, ਜਦੋਂ ਕਿਸਾਨ ਮਾਰਕੀਟ 'ਚ ਮੰਡੀਆਂ 'ਚ ਲੈ ਕੇ ਆ ਰਿਹਾ, ਉੱਥੇ ਮੋਇਸਚਰ ਦਾ ਰੌਲਾ, ਨਮੀ ਨਹੀਂ ਜਿਹੜੀ। ਪਿੰਡਾਂ ਵਾਲਿਆਂ ਦੀ ਕਿਸਾਨਾਂ ਦੀ ਕਾਹਦੀ ਦੀਵਾਲੀ ਹੈ, ਸ਼ਹਿਰਾਂ ਥੋੜ੍ਹੀਆਂ ਰੌਣਕਾਂ ਜ਼ਰੂਰ ਹੈ
ਜੀ ਜੀ ਕੌਣ ਬਣੇਗਾ ਕਰੋੜਪਤੀ, ਉਸ ਦੇ ਵਿੱਚੋਂ ਜੋ ਉਹਨਾਂ ਨੇ ਰਾਸ਼ੀ ਜਿੱਤੀ ਹੈ, ਉਹਨਾਂ ਨੇ ਇੱਕ ਵਾਰੀ ਫਿਰ ਕਹਿ ਦਿੱਤਾ ਹੈ ਕਿ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਹੜੇ, ਮੈਂ ਉਹਨਾਂ ਨੂੰ ਸਾਰੀ ਰਾਸ਼ੀ ਦੇ ਦੇਣੀ ਹੈ, ਕਰੋੜਾਂ ਰੁਪਏ।
ਜੀ।
ਕਿਵੇਂ ਦੇਖਦੇ ਹੋ? ਕਿਉਂਕਿ ਦਿਲ ਬਹੁਤ ਵੱਡਾ ਦਲਜੀਤ ਦਾ ਪੰਜਾਬ ਦੇ ਲਈ।
ਕੋਈ ਮੌਕਾ ਹੱਥੋਂ ਜਾਣ ਨਹੀਂ ਦਿੰਦੇ ਕਿ ਪੰਜਾਬ ਦੀ ਕਿਸ ਕਦਰ ਸੇਵਾ ਕੀਤੀ ਜਾ ਸਕੇ, ਕਿ ਕਿਸ ਤਰ੍ਹਾਂ ਦਲਜੀਤ ਦੋਸਾਂਝ ਵਰਗਾ ਕਲਾਕਾਰ ਦੁਨੀਆ ਜਿਹਦਾ ਇੱਕ ਨਾਂ ਹੈ।
ਕਿ ਜੋ ਇਹ ਸ਼ਹੀਦੀ ਸ਼ਤਾਬਦੀਆਂ ਨੇ, ਇਹਨਾਂ ਦੇ ਉੱਪਰ ਸਿਆਸਤ ਲਗਾਤਾਰ ਹੁਣ ਹਾਵੀ ਹੁੰਦੀ ਨਜ਼ਰ ਆ ਰਹੀ ਹੈ। ਇਹ ਕਹਿਣਾ ਹੈ ਵੱਖ-ਵੱਖ ਜਿਹੜੀਆਂ ਕਮੇਟੀਆਂ ਨੇ ਉਹਨਾਂ ਦਾ ਮੈਂਬਰਾਂ ਦਾ।
ਘੱਟੋ ਘੱਟ ਜਿਹੜੇ ਗੁਰੂ ਸਾਹਿਬਾਨ ਦੇ ਦਿਨ ਹੈ ਉਹ ਤਾਂ ਮਿਲ ਕੇ ਮਨਾਏ ਜਾ ਸਕਦੇ, ਜਾਣੀ ਸਾਡੇ 'ਚ ਵੀ ਸਿੱਖ ਸੰਸਥਾਵਾਂ 'ਚ ਵੀ।
ਇਹ ਵੀ ਕਿਸੇ ਤਰ੍ਹਾਂ ਦੀ ਸਿਆਸਤ ਹੀ ਫਿਰ ਚੱਲ ਰਹੀ ਹੈ। ਆਖਿਰਕਾਰ ਇਹ ਪਾੜਾ ਜਿਹੜਾ ਇਹ ਖਤਮ ਕਿਉਂ ਨਹੀਂ ਹੋ ਰਿਹਾ? ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ। ਦੀਵਾਲੀ ਦਾ ਤਿਉਹਾਰ ਹੈ ਜਿਹੜਾ, ਉਹ ਇਸ ਚੀਜ਼ ਦੀ ਵੀ ਕਨਫਿਊਜ਼ਨ ਚੱਲ ਰਹੀ ਹੈ ਕਿ ਪਤਾ ਨਹੀਂ ਸੋਮਵਾਰ ਦਾ ਹੈ ਜਾਂ ਮੰਗਲਵਾਰ ਦਾ, ਕਿਉਂਕਿ ਇਸ ਵਾਰ ਕੈਲੰਡਰ ਦੇ ਮੁਤਾਬਕ ਦੋ ਦੀਵਾਲੀਆਂ ਨੇ ਜਿਹੜੀਆਂ ਉਹ ਸ਼ੋਅ ਹੋ ਰਹੀਆਂ ਨੇ, ਜਿਸ ਕਰਕੇ ਬਹੁਤ ਸਾਰੇ ਲੋਕਾਂ ਦੇ ਵਿਚਕਾਰ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ਨ ਹੈ ਕਿ ਆਖਰਕਾਰ ਕਿਹੜੀ ਦੀਵਾਲੀ ਮਨਾਈ ਜਾਵੇ। ਪਰ ਚਲੋ ਤੁਸੀਂ ਸੋਮਵਾਰ ਦੀ ਮਨਾਓ, ਮੰਗਲਵਾਰ ਦੀ, ਪਰ ਸਾਡੇ ਅਦਾਰੇ ਦੇ ਵੱਲੋਂ ਤੁਹਾਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਐਡਵਾਂਸ ਦੇ ਵਿੱਚ। ਪਰ ਕੀ ਇਹ ਦੀਵਾਲੀ ਕਿਸਾਨਾਂ ਦੇ ਲਈ ਵਾਕਈ ਦੀਵਾਲੀ ਹੈ? ਕੀ ਉਹਨਾਂ ਦੇ ਘਰਾਂ ਦੇ ਵਿੱਚ ਇਸ ਦੀਵਾਲੀ ਦਾ ਚਾਨਣ ਹੋ ਰਿਹਾ ਹੈ? ਇਸ ਬਾਰੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲ ਦਲਜੀਤ ਦੋਸਾਂਝ ਹੋਣਾ ਬਾਰੇ ਵੀ ਕਰਾਂਗੇ ਤੇ ਗੱਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜੋ ਮਨਾਈ ਜਾ ਰਹੀ ਹੈ ਉਸ ਬਾਰੇ ਵੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਤੁਹਾਡਾ ਵੀ। ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਤੁਸੀਂ ਦੀਵਾਲੀ ਮਨਾਉਣ ਦੀ ਗੱਲ ਕੀਤੀ ਹੈ, ਰਵਾਇਤੀ ਤੌਰ 'ਤੇ ਬਿਲਕੁਲ ਦੀਵਾਲੀ ਆਉਣੀ ਹੈ, 20 ਦੀ ਆਵੇ ਜਾਂ 21 ਦੀ ਆਵੇ, ਉਹ ਤਾਂ ਰੁੱਤਾਂ ਹੈਗੀਆਂ ਕਦੇ ਨਹੀਂ ਬਦਲਦੀਆਂ, ਤਿਉਹਾਰ ਹੈਗੇ ਆ ਉਹ ਕਦੇ ਨਹੀਂ ਬਦਲਦੇ।
ਜੀ।
ਪਰ ਜਿਸ ਕਦਰ ਪੰਜਾਬ ਦੀ ਹੋਣੀ, ਪੰਜਾਬ ਨਾਲ ਜੋ ਵਾਪਰਿਆ, ਅੱਧੋਂ ਵੱਧ ਪੰਜਾਬ ਡੁੱਬਿਆ ਪਿਆ, ਤਬਾਹੀ ਹੈ। ਔਰ ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਜਿੱਦਾਂ ਰਾਜਵੀਰ ਜਵੰਦਾ ਪੰਜਾਬ ਦਾ ਪੁੱਤ, ਉਹਦੇ ਅੰਤਮ ਅਰਦਾਸ ਆਪਾਂ ਕਰਕੇ ਹਟੇ ਹਾਂ।
ਜੀ।
ਕਿਧਰੇ ਪੰਜਾਬੀਆਂ ਦੇ ਮਨ ਦੀਵਾਲੀ ਜ਼ਰੂਰ ਆ, ਬੁਝੇ ਬੁਝੇ ਮਨ ਹੈ। ਜੀ ਲਓ ਸਵਾਲ, ਆਪਾਂ ਸਵਾਲ ਤਾਂ ਲਵਾਂਗੇ।
ਜੀ ਜੀ ਸਿੱਧੂ ਸਾਹਿਬ, ਇਸ ਮੌਕੇ ਤੇ ਖਾਸ ਜ਼ਿਕਰ ਹੈ ਜਿਹੜਾ ਉਹ ਕਿਸਾਨਾਂ ਦਾ ਕਰ ਲੈਂਦੇ ਆ। ਕਿਸਾਨਾਂ ਨੇ ਮੰਡੀਆਂ ਦੇ ਵਿੱਚ ਫਸਲ ਸੁੱਟੀ, ਪ੍ਰੋਪਰ ਉਹਦਾ ਭਾਅ ਜਿਹੜਾ MSP ਤਾਂ ਦੂਰ ਦੀ ਗੱਲ, ਵੈਸੇ ਹੀ ਚੱਕੀ ਨਹੀਂ ਗਈ ਕਈਆਂ ਦੀ ਫਸਲ, ਕਿਉਂਕਿ ਸਰਕਾਰੀ ਖਰੀਦ ਨੂੰ ਲੈ ਕੇ ਕਈ ਤਰ੍ਹਾਂ ਦੇ ਵਿੱਚੋਂ ਸ਼ਸ਼ੋਪੰਜ ਬਰਕਰਾਰ ਰਹੇ। ਉਸ ਤੋਂ ਬਾਅਦ ਘੱਟ ਭਾਅ ਦੇ ਉੱਪਰ ਕਈ ਪ੍ਰਾਈਵੇਟ ਸੈਕਟਰਾਂ ਨੇ ਉਹ ਚੱਕੀ। ਇਸ ਸਭ ਦੇ ਵਿਚਕਾਰ ਕੁਝ ਹੜ੍ਹਾਂ ਨੇ ਮਾਰ ਮਾਰਤੀ, ਕੁਝ ਮਾਰ ਸਰਕਾਰ ਵੱਲੋਂ ਪੈ ਗਈ, ਕੁਝ ਮਾਰ ਹੈ ਜਿਹੜੀ ਉਹ ਜਿਹੜੇ ਹੁਣ ਪਿਛਲੇ ਸਮੇਂ ਦੇ ਵਿੱਚ ਮੀਂਹ ਪਏ ਸੀ ਅਖੀਰ ਦੇ ਵਿੱਚ ਜਾ ਕੇ, ਕੁਝ ਉਹਨਾਂ ਨੇ ਮਾਰਤੀ।
ਜੀ।
ਸੋ ਅਜਿਹੇ ਸਮੇਂ ਦੇ ਵਿੱਚ ਤੁਸੀਂ ਕਿਸਾਨਾਂ ਦੇ ਘਰਾਂ ਦੀ ਦੀਵਾਲੀ ਨੂੰ ਕਿਵੇਂ ਵੇਖਦੇ ਹੋ?
ਜਿੱਦਾਂ ਆਪਾਂ ਜ਼ਿਕਰ ਕੀਤਾ, ਦੇਖੋ ਦੀਵਾਲੀ ਦਾ ਤਿਉਹਾਰ ਹੈ, ਮੈਨੂੰ ਤਾਂ ਇਹ ਲੱਗਦਾ ਕਿ ਇਸ ਵਾਰ ਦੀ ਦੀਵਾਲੀ ਕੁਝ ਪਿੰਡਾਂ ਤੇ ਸ਼ਹਿਰਾਂ ਦੀ ਦੀਵਾਲੀ 'ਚ ਵਖਰੇਵੇਂ ਨਾਲ ਦੇਖੀ ਜਾ ਰਹੀ ਹੈ। ਜਿਹੜੇ ਸ਼ਹਿਰਾਂ ਦੇ ਲੋਕ ਹੈ, ਬਹੁਤ ਸਾਰੇ ਸ਼ਹਿਰਾਂ 'ਚ ਅਜੇ 3-4 ਦਿਨ ਰਹਿੰਦੇ ਆ, ਹੁਣੇ ਤੋਂ ਹੀ ਲੜੀਆਂ ਮਾਰਕੀਟਾਂ ਸਜੀਆਂ ਵੀਆਂ, ਮਾਰਕੀਟਾਂ ਸਾਜੋ ਸਮਾਨ, ਔਰ ਜਿਹੜੀਆਂ ਮਾਰਕੀਟਾਂ ਨੇ ਆਪਣਾ ਸਮਾਨ ਵੇਚਣਾ, ਕਈ ਕਈ ਦਿਨ ਤੋਂ ਲੜੀਆਂ ਲੱਗੀਆਂ, ਬਾਜ਼ਾਰ ਸਜੇ ਵੇ ਆ, ਲੜੀਆਂ ਲੱਗੀਆਂ ਵੀਆਂ, ਰੋਸ਼ਨੀਆਂ।
ਬਿਲਕੁਲ।
ਪਰ ਪੰਜਾਬ ਦੇ ਪਿੰਡ ਕਿਧਰੇ ਬੁਝੇ ਬੁਝੇ ਆ।
ਜੀ।
ਮੈਂ ਕੱਲ੍ਹ ਇੱਕ ਦੋ ਪਿੰਡਾਂ 'ਚ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਸ਼ਹਿਰਾਂ ਦਾ ਦੀਵਾਲੀ ਦਾ ਤਿਉਹਾਰ ਸ਼ੁਰੂ ਵੀ ਹੋ ਗਿਆ। ਕਹਿੰਦੇ ਹੈਂ, ਇੱਥੇ ਤਾਂ ਦੀਵਾਲੀ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ। ਜਾਣੀ ਉਹਨਾਂ ਨੂੰ ਦੀਵਾਲੀ ਦਾ ਚਿੱਤ ਚੇਤਾ ਨਹੀਂ, ਦੀਵਾਲੀ ਆਏਗੀ ਖੈਰ ਵਾਲੇ ਮਨਾਉਣਗੇ, ਕੋਈ ਵੱਡੇ ਵਡੇਰਿਆਂ ਕਰਕੇ ਮਨਾਉਂਦੇ ਆ, ਕੋਈ ਤਿਉਹਾਰ ਕਰਕੇ ਮਨਾਉਂਦੇ ਆ, ਪਰ ਜੋ ਕੋਈ ਰੂਹ ਨਾਲ ਮਨਾਉਣ ਵਾਲਾ ਤਿਉਹਾਰ ਹੈ, ਉਹ ਪੰਜਾਬ ਦੀ ਰੂਹ ਇਸ ਵਾਰ ਕੰਬੀ ਵੀ ਹੈ, ਝੰਜੋੜੀ ਵੀ ਹੈ।
ਜੀ।
ਜਿਹੜਾ ਕਿਸਾਨ, ਜਿਸ ਕਿਸਾਨ ਦੀਆਂ ਫਸਲਾਂ ਬਰਬਾਦ ਹੋ ਗਈਆਂ ਹੜ੍ਹਾਂ 'ਚ, ਤਾਂ ਬਰਬਾਦ ਹੋ ਹੀ ਗਈਆਂ, ਉਸ ਨੂੰ ਮੁਆਵਜ਼ਾ ਜਿੱਦਾਂ ਸਰਕਾਰਾਂ ਦੇ ਐਲਾਨ ਹੁੰਦੇ ਆ, ਕਈਆਂ ਨੂੰ ਮੁਆਵਜ਼ਾ ਮਿਲ ਗਿਆ, ਕਈਆਂ ਨੂੰ ਅਜੇ ਮਿਲੇਗਾ, ਕਦੋਂ ਮਿਲੇਗਾ। ਕਈਆਂ ਨੂੰ ਕਿਹਾ ਗਿਆ ਕਿ ਸਾਉਣੀ ਦੀ ਫਸਲ ਤਾਂ ਚਲੋ ਬਰਬਾਦ ਹੋਈ ਹੋਈ ਹੈ, ਪਰ ਹਾੜੀ ਦੀ ਫਸਲ ਜਿਹੜੀ ਕਿ ਤੁਹਾਡੀ ਕਣਕ ਦੀ ਬਿਜਾਈ ਲਈ ਅਸੀਂ ਬੀਜ ਦੇਵਾਂਗੇ। ਕਣਕ ਦੀ ਬਿਜਾਈ ਦਾ ਬੀਜ ਤਾਂ ਤਾਂ ਹੀ ਕੰਮ ਆਏਗਾ ਨਾ ਜੇ ਉੱਥੋਂ ਜਿਹੜੀ ਉੱਥੇ 4-4 2-2 ਫੁੱਟ ਰੇਤਾ ਜੰਮਿਆ ਵਾ ਉਹ ਚੁੱਕਿਆ ਜਾਏਗਾ ਤੇ ਜ਼ਮੀਨ ਸਾਫ਼ ਹੋਏਗੀ, ਫੇਰ ਹੀ ਕਣਕ ਦੀ ਬਿਜਾਈ ਹੋ ਸਕਦੀ ਹੈ।
ਬਿਲਕੁਲ।
ਯਾਨੀ ਕਿਸਾਨ ਦੀ ਜੇਬ 'ਚ ਜਦੋਂ ਇਹਨਾਂ ਦਿਨਾਂ 'ਚ ਫਸਲ ਆਉਂਦੀ ਹੈ, ਪੈਸਾ ਆਉਂਦਾ, ਤਾਂ ਜੇਬਾਂ ਖਾਲੀ ਹੈ। ਰੋਜ਼ਮੱਰਾ ਦੀ ਜ਼ਿੰਦਗੀ ਦੇ ਉਹਨਾਂ ਦੇ ਖਰਚੇ ਉਹ ਤਾਂ ਉਸੇ ਤਰੀਕੇ ਨਾਲ ਹੀ, ਉਹ ਤਾਂ ਘੱਟ ਨਹੀਂ ਸਕਦੇ। ਉਹੋ ਜਿਹੀ ਸਥਿਤੀ ਦੇ ਚੱਲਦਿਆਂ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਜਿਹੜੀ ਬਚੀ ਖੁਚੀ ਫਸਲ ਹੈ, ਜਦੋਂ ਕਿਸਾਨ ਮਾਰਕੀਟ 'ਚ ਮੰਡੀਆਂ 'ਚ ਲੈ ਕੇ ਆ ਰਿਹਾ, ਉੱਥੇ ਮੋਇਸਚਰ ਦਾ ਰੌਲਾ, ਨਮੀ ਨਹੀਂ ਜਿਹੜੀ ਠੀਕ ਢੰਗ ਨਾਲ ਆ ਰਹੀ।
ਜੀ ਬਿਲਕੁਲ। ਹੂੰ
ਔਰ ਇਸ ਤੋਂ ਇਲਾਵਾ ਜਿਹੜਾ ਜੇ ਬਾਸਮਤੀ, ਜਿਹਦੇ ਬਾਰੇ ਬੜਾ ਇਹ ਕਿਹਾ ਜਾਂਦਾ ਸੀ ਹੁੱਬ ਹੁੱਬ ਕੇ ਕਿ ਬਾਸਮਤੀ ਬੀਜੋ ਜੀ, ਬਾਸਮਤੀ ਲਾਓ, ਬੜਾ ਚੰਗਾ ਭਾਅ ਮਿਲਦਾ।
ਹੂੰ
ਪਿਛਲੇ ਸਾਲ ਨਾਲੋਂ ਘੱਟੋ ਘੱਟ 1000 ਰੁਪਇਆ ਪ੍ਰਤੀ ਕੁਇੰਟਲ ਜਿਹੜਾ ਬਾਸਮਤੀ ਦੇ ਭਾਅ ਘੱਟ ਗਏ, ਯਾਨੀ ਬਾਸਮਤੀ ਦਾ ਭਾਅ ਨਹੀਂ ਮਿਲ ਰਿਹਾ। ਤੇ 25 ਤੋਂ 30% ਪ੍ਰਤੀ ਏਕੜ 'ਤੇ ਬਾਸਮਤੀ ਹੈ ਤੇ ਦੂਜੀਆਂ ਝੋਨੇ ਦੀਆਂ ਕਿਸਮਾਂ ਉਹਨਾਂ ਦੇ ਭਾਅ ਘੱਟ ਗਏ ਆ।
ਜੀ
ਸੋ ਇਸ ਤਰ੍ਹਾਂ ਦੀ ਮਾਰੋ ਮਾਰੀ 'ਚ ਪਿੰਡਾਂ ਵਾਲਿਆਂ ਦੀ, ਕਿਸਾਨਾਂ ਦੀ ਕਾਹਦੀ ਦੀਵਾਲੀ ਹੈ?
ਜੀ ਜੀ
ਸ਼ਹਿਰਾਂ ਥੋੜ੍ਹੀਆਂ ਰੌਣਕਾਂ ਜ਼ਰੂਰ ਹੈ, ਪਰ ਪਿੰਡ ਕੁਝ ਉਦਾਸੇ ਉਦਾਸੇ ਹੈ। ਬਨੇਰਿਆਂ ਤੇ ਦਵੀਰੇ ਜਿਹੜੇ ਦੀਵੇ ਹੈ ਕਿਹੋ ਜਿਹੇ ਜਗਣਗੇ, ਉਹ ਤਾਂ ਦੀਵਾਲੀ ਨੂੰ ਪਤਾ ਲੱਗੇਗਾ। ਪਰ ਉਹਨਾਂ ਦੀਵਿਆਂ ਲਈ ਤੇਲ ਵੀ ਚਾਹੀਦਾ ਹੈ। ਤੇਲ ਤੋਂ ਸੱਖਣੇ ਦੀਵੇ ਬਨੇਰਿਆਂ ਤੇ ਵੀ ਨਹੀਂ ਜਗਦੇ ਜੀ।
ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਦਿਲਜੀਤ ਦੋਸਾਂਝ ਹੁਣਾਂ ਦਾ ਕਰਾਂਗੇ। ਦਿਲਜੀਤ ਦੋਸਾਂਝ ਦੀ ਫਾਊਂਡੇਸ਼ਨ, ਦੋਸਾਂਝ ਫਾਊਂਡੇਸ਼ਨ ਨੇ ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਕੰਮ ਕੀਤਾ, ਬੜੇ ਚਰਚਾ ਦਾ ਵਿਸ਼ਾ ਰਹੇ ਨੇ। ਖੈਰ ਚਰਚਾ ਦਾ ਵਿਸ਼ਾ ਤਾਂ ਉਹ ਕਿਸਾਨੀ ਅੰਦੋਲਨ ਦੌਰਾਨ ਵੀ ਰਹੇ ਨੇ। ਵੱਖ-ਵੱਖ ਅਜਿਹੇ ਕੰਮ ਉਹ ਅਕਸਰ ਕਰਦੇ ਰਹਿੰਦੇ ਨੇ। ਪੰਜਾਬ ਤੇ ਪੰਜਾਬੀਅਤ ਨੂੰ ਜਿਸ ਤਰ੍ਹਾਂ ਉਹ ਰੀਪ੍ਰਜ਼ੈਂਟ ਕਰਦੇ ਨੇ ਜਾ ਕੇ ਇੰਟਰਨੈਸ਼ਨਲ ਸਟੇਜਸ ਦੇ ਉੱਪਰ, ਉਹ ਕਾਬਲੇ ਤਾਰੀਫ ਹੈ। ਅਕਸਰ ਉਹ ਕਹਿੰਦੇ ਨੇ ਕਿ ਪੰਜਾਬੀ ਆ ਗਏ ਹੋਏ। ਸੋ ਇਸ ਵਾਰ ਫਿਰ ਪੰਜਾਬ ਦੇ ਨਾਲ ਉਹ ਖੜੇ ਨੇ, ਕਿਉਂਕਿ ਅਮਿਤਾਭ ਬੱਚਨ ਦਾ ਜੋ ਸ਼ੋਅ ਹੈ ਕੌਣ ਬਣੇਗਾ ਕਰੋੜਪਤੀ, ਉਸ ਦੇ ਵਿੱਚੋਂ ਜੋ ਉਹਨਾਂ ਨੇ ਰਾਸ਼ੀ ਜਿੱਤੀ ਹੈ, ਉਹਨਾਂ ਨੇ ਇੱਕ ਵਾਰੀ ਫਿਰ ਕਹਿ ਦਿੱਤਾ ਹੈ ਕਿ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਹੜੇ, ਮੈਂ ਉਹਨਾਂ ਨੂੰ ਸਾਰੀ ਰਾਸ਼ੀ ਦੇ ਦੇਣੀ ਹੈ, ਕਰੋੜਾਂ ਰੁਪਏ।
ਜੀ।
ਕਿਵੇਂ ਦੇਖਦੇ ਹੋ? ਕਿਉਂਕਿ ਦਿਲ ਬਹੁਤ ਵੱਡਾ ਦਿਲਜੀਤ ਦਾ ਪੰਜਾਬ ਦੇ ਲਈ।
ਦੇਖੋ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਾਡੇ ਜਿਹੜੇ ਪੰਜਾਬੀ ਦੇ ਕਲਾਕਾਰ ਹੈ, ਚਾਹੇ ਸਿੰਗਰ ਹੈ, ਚਾਹੇ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਕਲਾਕਾਰ ਨੇ, ਸਾਰਿਆਂ ਦੇ ਦਿਲ ਬਹੁਤ ਵੱਡੇ। ਦਿਲਜੀਤ ਦੋਸਾਂਝ ਦੀ ਆਪਾਂ ਗੱਲ ਕਰ ਰਹੇ ਹਾਂ, ਕੋਈ ਮੌਕਾ ਹੱਥੋਂ ਜਾਣ ਨਹੀਂ ਦਿੰਦੇ ਕਿ ਪੰਜਾਬ ਦੀ ਕਿਸ ਕਦਰ ਸੇਵਾ ਕੀਤੀ ਜਾ ਸਕਦੀ ਹੈ। ਹੁਣ ਦੇਖੋ, ਕੌਣ ਬਣੇਗਾ ਕਰੋੜਪਤੀ ਇੱਕ ਕੌਮੀ ਪੱਧਰ ਦਾ ਵੱਡਾ ਸ਼ੋਅ ਹੈ, ਵੱਡਾ ਪ੍ਰੋਗਰਾਮ ਹੈ, ਔਰ ਅਮਿਤਾਭ ਬੱਚਨ ਜਿਹੜਾ ਦੁਨੀਆ ਭਰ 'ਚ ਇੱਕ ਨਾਂ ਰੱਖਦੇ ਆ। ਪਹਿਲੀ ਗੱਲ ਤਾਂ ਅਮਿਤਾਭ ਬੱਚਨ ਤੇ ਦੂਜਾ ਦਿਲਜੀਤ ਦੋਸਾਂਝ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹ ਪ੍ਰੋਗਰਾਮ ਦੀ ਕਿੰਨੀ ਅਹਿਮੀਅਤ ਹੋਏਗੀ ਤੇ ਕਿੰਨਾ ਲੋਕੀ ਉਹਨੂੰ ਚਾਅ ਨਾਲ ਤੇ ਉਮੰਗ ਨਾਲ ਦੇਖਣਗੇ। ਤੇ ਦਿਲਜੀਤ ਦੋਸਾਂਝ ਦਾ ਕਹਿਣਾ ਕਿ ਉੱਥੇ ਜਿਹੜੀ ਵੀ ਕਮਾਈ ਹੋਏਗੀ ਜਾਂ ਜਿਹੜਾ ਵੀ ਪੈਸਾ ਆਏਗਾ, ਉਹ ਸਾਰਾ ਪੈਸਾ ਕਹਿੰਦਾ ਮੈਂ ਹੜ੍ਹ ਪੀੜਤਾਂ ਦੀ ਮਦਦ 'ਚ ਲਾਵਾਂਗਾ। ਕੇਵਲ ਇੰਨੀ ਗੱਲ ਨਹੀਂ, ਉਸ ਪ੍ਰੋਗਰਾਮ 'ਚ ਉਚੇਚੇ ਤੌਰ 'ਤੇ ਜਿਹੜਾ ਇੱਕ ਸੁਨੇਹਾ ਜਾ ਰਿਹਾ ਹੈ ਕੌਮੀ ਪੱਧਰ 'ਤੇ ਕਿ ਹੜ੍ਹ ਪੀੜਤਾਂ ਦੀ ਮਦਦ ਕਰੋ, ਉਹਦਾ ਵੀ ਇੱਕ ਵੱਡਾ ਹੁੰਗਾਰਾ ਮਿਲੇਗਾ।
ਬਿਲਕੁਲ।
ਆਪਣੇ ਆਪ 'ਚ ਦਿਲਜੀਤ ਦੋਸਾਂਝ ਪੰਜਾਬ ਦੀ ਮਿਸਾਲ ਬਣ ਕੇ, ਪੰਜਾਬ ਦਾ ਝੰਡਾ ਬਰਦਾਰ ਬਣ ਕੇ ਕੌਮੀ ਪੱਧਰ 'ਤੇ ਉੱਭਰਿਆ ਕਿ ਪੰਜਾਬ ਜਿਹੜਾ ਹਮੇਸ਼ਾ ਦੇਸ਼ ਦੇ ਨਾਲ ਖੜ੍ਹਾ, ਤੇ ਦੇਸ਼ ਵਾਲਿਆਂ ਨੂੰ ਹੋਕਾ ਦੇ ਰਿਹਾ ਹੈ ਕਿ ਆਓ, ਅੱਜ ਜ਼ਰੂਰਤ ਹੈ, ਤੁਸੀਂ ਪੰਜਾਬ ਨਾਲ ਖੜ੍ਹੇ ਹੋ। ਇੱਕ ਮਿਸਾਲ ਹੈ, ਇੱਕ ਐਗਜ਼ਾਮਪਲ ਹੈ ਕਿ ਕਿਸ ਤਰ੍ਹਾਂ ਦਿਲਜੀਤ ਦੋਸਾਂਝ ਵਰਗਾ ਕਲਾਕਾਰ, ਦੁਨੀਆ ਜਿਹਦਾ ਇੱਕ ਨਾਂ ਹੈ, ਉਹਦੇ ਇੱਦਾਂ ਲੱਗਦਾ ਕਿ ਜਿਹੜੇ ਸਾਹ ਵੀ ਪੰਜਾਬ ਦੇ ਲੇਖੇ ਹੈ। ਕਮਾਲ ਦੀ ਕਲਾਕਾਰੀ ਤੇ ਕਮਾਲ ਦਾ ਉਹਦਾ ਅੰਦਾਜ਼ ਹੈ। ਕਿਸ ਕਦਰ ਜਿਸ ਇਨਸਾਨ ਬਾਰੇ, ਜਿਸ ਕਲਾਕਾਰ ਬਾਰੇ ਕਈ ਬੜੇ ਇੱਦਾਂ ਦੇ ਊਲ ਜਲੂਲ ਗੱਲਾਂ ਕੀਤੀਆਂ ਗਈਆਂ, ਗਲਤ ਸ਼ਬਦਾਵਲੀ ਉਹਦੇ ਬਾਰੇ ਵਰਤੀ ਗਈ। ਖੈਰ, ਸਾਡੇ ਦੇਸ਼ ਦਾ ਮਾਹੌਲ ਹੀ ਇਹੋ ਜਿਹਾ, ਕਿਸੇ ਨੂੰ ਬਖਸ਼ਦੇ ਨਹੀਂ, ਪਰ ਦਿਲਜੀਤ ਦੋਸਾਂਝ ਵੀ ਦਿਖਾਤਾ ਕਿ ਕਿਸ ਕਦਰ ਪੰਜਾਬ ਦਾ ਸੱਚਾ ਸੁੱਚਾ ਪੁੱਤ ਹੈ, ਕਿਵੇਂ ਪੰਜਾਬੀ ਮਾਂ ਤੇ ਪੰਜਾਬੀਆਂ ਦੇ ਨਾਲ ਖੜ੍ਹਾ ਹੈ ਇਹ ਪੀੜਾ ਦੂਰ ਕਰਨ ਦੇ ਲਈ।
ਬਿਲਕੁਲ।
ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ 350 ਸਾਲਾ ਸ਼ਹੀਦੀ ਸ਼ਤਾਬਦੀ ਇਸ ਸਾਲ ਨਵੰਬਰ ਮਹੀਨੇ ਦੇ ਵਿੱਚ ਮਨਾਈ ਜਾ ਰਹੀ ਹੈ, ਉਸ ਦਾ ਜ਼ਿਕਰ ਕਰਦੇ ਹਾਂ। ਹਰਿਆਣਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ, 1 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਸੂਬੇ ਭਰ ਦੇ ਵਿੱਚ ਇਸ ਸੰਬੰਧਿਤ ਸਮਾਗਮ ਕਰਵਾਏ ਜਾਣਗੇ। ਹਰਿਆਣਾ ਦੇ ਸਿੱਖ ਭਾਈਚਾਰੇ ਦੇ ਨਾਲ ਰਲ ਕੇ ਇਹ ਜਿਹੜਾ ਸਮਾਗਮ ਕਰਵਾਏ ਜਾਣਗੇ ਤੇ ਇਹ ਸ਼ਹੀਦੀ ਸ਼ਤਾਬਦੀ ਮਨਾਈ ਜਾਵੇਗੀ। ਕਿਵੇਂ ਦੇਖਦੇ ਹੋ ਇਸ ਪਹਿਲੂ ਤੋਂ ਕਿ ਕਿਸ ਤਰ੍ਹਾਂ ਬਾਕੀ ਸਿਰਫ ਕਿਉਂਕਿ ਪੰਜਾਬ ਵੱਡੇ ਪੱਧਰ ਦੇ ਉੱਪਰ ਇੱਕ ਸਿੱਖ ਸੂਬਾ ਹੈ, ਪਰ ਨਾਲ ਲੱਗਦੇ ਜਿਹੜੇ ਸੂਬੇ ਨੇ ਉਹ ਵੀ ਪਿੱਛੇ ਨਹੀਂ ਹਟ ਰਹੇ?
ਦੇਖੋ, ਜਦੋਂ ਆਪਾਂ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, 350 ਸਾਲਾ ਸ਼ਹਾਦਤ ਦਿਹਾੜਾ, ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਵੱਡੀ ਪੱਧਰ ਤੇ, ਕੌਮੀ ਪੱਧਰ ਤੇ, ਬਲਕਿ ਕੌਮਾਂਤਰੀ ਪੱਧਰ ਤੇ ਉਹ ਦਿਵਸ ਨੂੰ ਮਨਾਇਆ ਜਾ ਰਿਹਾ ਹੈ, ਕਿਉਂਕਿ ਮਾਨਵਤਾ ਦਾ ਸੁਨੇਹਾ ਆਪਾਂ ਅਕਸਰ ਹੀ ਜਦੋਂ ਇਹ ਗੱਲ ਕਰਦੇ ਹਾਂ, ਜ਼ਿਕਰ ਜ਼ਰੂਰ ਕਰਦੇ ਹਾਂ ਕਿ ਇਸ ਤੋਂ ਵੱਡਾ ਮਾਨਵ ਅਧਿਕਾਰਾਂ ਦੀ ਰਾਖੀ ਦਾ ਕੋਈ ਸੁਨੇਹਾ ਹੋ ਨਹੀਂ ਸਕਦਾ।
ਬਿਲਕੁਲ।
ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦੇ ਕੇ ਦਿੱਲੀ ਦੇ ਵਿੱਚ ਦਿੱਤਾ। ਸੋ ਉਹ ਸੁਨੇਹਾ 350 ਸਾਲਾ ਸ਼ਹਾਦਤ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ। ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਤਾਂ ਕੇਵਲ ਸਿੱਖ ਭਾਈਚਾਰਾ ਨਹੀਂ, ਸਾਰੇ ਭਾਈਚਾਰੇ ਮਿਲ ਕੇ ਉਸ ਨੂੰ, ਕੋਈ ਵੀ ਵਰਗ ਹੋਵੇ, ਸਾਰੇ ਵਰਗਾਂ ਵੱਲੋਂ ਜਿਹੜਾ ਵੱਧ ਚੜ੍ਹ ਕੇ ਉਸੇ ਹੀ ਉਤਸ਼ਾਹ ਤੇ ਸ਼ਰਧਾ ਨਾਲ ਉਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਉਸੇ ਕੜੀ ਤੇ ਜੇ ਆਪਾਂ ਇਸ ਵੱਲੋਂ ਦੇਖਿਆ ਜਾਵੇ ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਕਸਰ ਪੰਜਾਬ 'ਚ ਆਉਂਦੇ ਰਹਿੰਦੇ ਆ, ਕਈ ਮੌਕਿਆਂ ਤੇ ਧਾਰਮਿਕ ਪ੍ਰੋਗਰਾਮਾਂ 'ਚ ਵੀ ਸ਼ਮੂਲੀਅਤ ਕਰਦੇ ਆ। ਉਹਨਾਂ ਵੱਲੋਂ ਉਚੇਚੇ ਤੌਰ ਤੇ ਮੀਟਿੰਗ ਕਰਕੇ ਐਲਾਨ ਕੀਤਾ ਗਿਆ ਕਿ ਹਰਿਆਣਾ ਵਿੱਚ 1 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਮਨਾਇਆ ਜਾਏਗਾ। ਪੂਰੇ ਹਰਿਆਣਾ 'ਚ ਕੁਰੂਕਸ਼ੇਤਰ 'ਚ ਵੱਡੇ ਪ੍ਰੋਗਰਾਮ ਕੀਤੇ ਜਾਣਗੇ, ਅੰਬਾਲਾ 'ਚ ਵੱਡੇ ਪ੍ਰੋਗਰਾਮ ਕੀਤੇ ਜਾਣਗੇ। ਹੋਰ ਹਰਿਆਣਾ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਗੁਰੂ ਸਾਹਿਬਾਨ ਦੀ ਸਿੱਖਿਆ ਤੋਂ ਜਾਣੂ ਕਰਾਇਆ ਜਾਏਗਾ, ਗੋਸ਼ਟੀਆਂ ਕਰਵਾਈਆਂ ਜਾਣਗੀਆਂ, ਯਾਨੀ ਵੱਡਾ ਪ੍ਰੋਗਰਾਮ ਉਲੀਕਿਆ ਗਿਆ। ਸੋ ਪੰਜਾਬ ਦਾ ਪ੍ਰੋਗਰਾਮ ਉਲੀਕਿਆ ਹੀ ਜਾ ਰਿਹਾ। ਪੰਜਾਬ ਦਾ ਆਪਾਂ ਸਾਰੇ ਜਾਣਦੇ ਹਾਂ, ਜਿਸ ਤਰ੍ਹਾਂ ਮੁੱਖ ਮੰਤਰੀ bhagwantmann ਦੀ ਕੈਬਨਿਟ ਦੀ ਸਰਕਾਰ ਸਾਰੇ ਮੁਲਕ ਦੇ ਵਿੱਚ ਮੁੱਖ ਮੰਤਰੀ ਨੂੰ ਸੁਨੇਹੇ ਦੇਣ ਲੱਗੇ ਹੋਏ ਆ। ਇੱਕ ਦਿਨ ਪਹਿਲਾਂ ਵੀ ਕੈਬਨਿਟ ਦੀ ਜਿਹੜੀ ਮੀਟਿੰਗ ਹੈ, ਉਹਦੇ ਜਿਹੜੇ ਬਾਕੀ ਵੱਖ ਜਿਹੜੇ ਮੈਂਬਰ ਹੈ ਕੈਬਨਿਟ ਨੇ, ਉਹਨਾਂ ਨੇ ਮੀਟਿੰਗ ਕਰਕੇ ਕਿਸ ਕਦਰ ਸ਼ਮੂਲੀਅਤ ਕਰਨੀ ਹੈ, ਕਿਸ ਕਦਰ ਪ੍ਰਬੰਧਾਂ ਦੀ ਨਿਗਰਾਨੀ ਕਰਨੀ ਹੈ, ਕਿੱਥੇ ਕਿੱਥੇ ਹੋਰ ਕੁਝ ਕਰਨ ਦੀ ਜ਼ਰੂਰਤ ਹੈ, ਉਹ ਲਗਾਤਾਰ ਨਜ਼ਰਸਾਨੀ ਕੀਤੀ ਜਾ ਰਹੀ ਹੈ ਪੰਜਾਬ ਦੀ ਕੈਬਨਿਟ ਵੱਲੋਂ ਸਾਰੇ ਪਹਿਲੂਆਂ ਤੋਂ ਲੈ ਕੇ। ਸੋ ਅਨੰਦਪੁਰ ਸਾਹਿਬ ਤਾਂ ਹਾਈ ਦੁਨੀਆ ਦੇ ਵਿੱਚ ਇੱਕ ਸੁਨੇਹਾ ਦੇ ਰਿਹਾ ਹੈ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਦਿਹਾੜੇ ਦਾ, ਪਰ ਗੁਆਂਢੀ ਸੂਬਾ ਹਰਿਆਣਾ ਵੀ ਇਸ 'ਚ ਆਪਣੀ ਸ਼ਮੂਲੀਅਤ, ਆਪਣਾ ਯੋਗਦਾਨ ਪਾ ਰਿਹਾ, ਬਾਕੀ ਸੂਬੇ ਵੀ ਆਪਣੇ ਆਪਣੇ ਤੌਰ ਤੇ ਪਾ ਰਿਹਾ। ਕੌਮਾਂਤਰੀ ਪੱਧਰ ਤੇ ਇੱਕ ਵੱਡਾ ਦਿਹਾੜਾ, ਜਿੱਦਾਂ ਅਕਸਰ ਜਿਹੜਾ ਮੁੱਖ ਮੰਤਰੀ bhagwantmann ਦਾ ਕੈਬਨਿਟ ਜਿਹੜੀ ਕਹਿੰਦੀ ਹੈ ਕਿ ਸਾਡੇ ਕੋਲੇ ਤਾਂ ਇਸ ਵੇਲੇ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਦਾ ਸ਼ਹਾਦਤ 350 ਸਾਲਾ ਸ਼ਹੀਦੀ ਦਿਹਾੜਾ, ਉਸ ਨੂੰ ਮਨਾਉਣ ਤੋਂ ਉਹਦੀ ਸ਼ਮੂਲੀਅਤ ਤੋਂ ਇਲਾਵਾ ਹੋਰ ਕੋਈ ਸਾਡੇ ਕੋਲੇ ਕੋਈ ਕਿਸੇ ਪਾਸੇ ਧਿਆਨ ਹੀ ਨਹੀਂ। ਸਾਰਾ ਪੰਜਾਬ ਇਸ ਪਾਸੇ ਲੱਗਿਆ ਕਿ ਕਿਵੇਂ ਵੱਡੀ ਪੱਧਰ ਤੇ ਕਿਵੇਂ ਸ਼ਰਧਾ ਨਾਲ ਮਨਾਇਆ ਜਾ ਸਕਦਾ ਹੈ।
ਜੀ ਸਿੱਧੂ ਸਾਹਿਬ, ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਮਨਾਇਆ ਜਾਣਾ ਹੈ, ਸੋ ਇਸੇ ਤਰ੍ਹਾਂ ਹਰਿਆਣਾ ਸਰਕਾਰ ਵੱਲੋਂ ਵੀ ਮਨਾਇਆ ਜਾਣਾ ਹੈ, ਪਰ ਇਸ ਦੇ ਉੱਪਰ ਵੀ ਬੜੀ ਕੰਟਰੋਵਰਸੀ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਜੋ ਇਹ ਸ਼ਹੀਦੀ ਸ਼ਤਾਬਦੀਆਂ ਨੇ ਇਹਨਾਂ ਦੇ ਉੱਪਰ ਸਿਆਸਤ ਲਗਾਤਾਰ ਹੁਣ ਹਾਵੀ ਹੁੰਦੀ ਨਜ਼ਰ ਆ ਰਹੀ ਹੈ। ਇਹ ਕਹਿਣਾ ਹੈ ਵੱਖ-ਵੱਖ ਜਿਹੜੀਆਂ ਕਮੇਟੀਆਂ ਨੇ ਉਹਨਾਂ ਦਾ ਮੈਂਬਰਾਂ ਦਾ। ਪਰ ਅੱਜ ਦਿੱਲੀ ਦੇ ਵਿੱਚ ਹੈਬੀਟੇਟ ਸੈਂਟਰ ਦੇ ਵਿੱਚ ਸਮਰਪਿਤ ਇੱਕ ਸੈਮੀਨਾਰ ਕਰਵਾਇਆ ਗਿਆ ਸੀ ਇਸੇ ਦਿਵਸ ਨੂੰ, ਜਿੱਥੇ ਐਸਜੀਪੀਸੀ ਪ੍ਰਧਾਨ ਵੀ ਸੀ ਸੁਖਬੀਰ ਸਿੰਘ ਬਾਦਲ, ਉਸ ਤੋਂ ਇਲਾਵਾ ਜਥੇਦਾਰ ਸਾਹਿਬ ਨੇ ਜਿਹੜੇ ਉਹ ਵੀ ਮੌਜੂਦ ਸੀ। ਹੁਣ ਇਸ ਤੇ ਵੀ ਵਿਵਾਦ ਖੜਾ ਹੋ ਗਿਆ ਕਿਉਂਕਿ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ ਉਸਨੇ ਇਹ ਕਹਿ ਦਿੱਤਾ, ਕਹਿੰਦੇ ਕਿ ਇਹ ਐਸਜੀਪੀਸੀ ਨੇ ਜਗ੍ਹਾ ਹੀ ਨਹੀਂ ਸਹੀ ਚੂਜ਼ ਕੀਤੀ, ਕਹਿੰਦੇ ਜਗ੍ਹਾ ਹੀ ਗਲਤ ਚੂਜ਼ ਕੀਤੀ ਗਈ ਹੈ। ਨਾਲ ਨਾਲ ਇਹ ਵੀ ਕਹਿ ਦਿੱਤਾ, ਕਹਿੰਦੇ ਕਿ ਜੇ ਮਨਾਉਣਾ ਹੀ ਸੀ ਦਿੱਲੀ ਦੇ ਵਿੱਚ ਤਾਂ ਦਿੱਲੀ ਗੁਰਦੁਆਰਾ ਦੇ ਨਾਲ ਮਿਲ ਕੇ ਜਿਹੜੀ ਕਮੇਟੀ ਹੈ ਉਹਦੇ ਨਾਲ ਮਿਲ ਕੇ ਐਸਜੀਪੀਸੀ ਮਨਾਉਂਦੀ। ਹੁਣ ਇਸ ਮਸਲੇ ਦੇ ਉੱਪਰ ਤੁਹਾਨੂੰ ਲੱਗਦਾ ਕਿ ਇਸ ਮਸਲੇ ਦੇ ਉੱਤੇ ਇਸ ਤਰ੍ਹਾਂ ਕੰਟਰੋਵਰਸੀ ਕਰਨੀ, ਐਸਜੀਪੀਸੀ ਨੂੰ ਪੱਤਰ ਲਿਖਣਾ, ਕਿਵੇਂ ਦੇਖਦੇ ਇਸ ਨੂੰ, ਇਹ ਵਾਜਬ ਹੈ?
ਦੇਖੋ, ਇਹਦਾ ਜਵਾਬ ਤਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਇਸ ਜਗ੍ਹਾ ਦੀ ਚੋਣ ਕੀਤੀ ਹੈ ਹੈਬੀਟੇਟ ਸੈਂਟਰ ਦੀ, ਉਹੀ ਦੇ ਸਕਦੇ ਆ। ਪਰ ਦਿੱਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜਾ ਸਖਤ ਇਤਰਾਜ਼ ਉਠਾਇਆ ਗਿਆ ਕਿ ਉਹ ਅਜਿਹਾ ਸੈਂਟਰ ਹੈ, ਅਜਿਹਾ ਸਥਾਨ ਹੈ ਜਿੱਥੇ ਕਦੇ ਕਦੇ ਪ੍ਰੋਗਰਾਮ ਹੁੰਦੇ ਆ, ਸ਼ਰਾਬ ਦਾ ਸੇਵਨ ਹੁੰਦਾ ਹੈ, ਅੰਡੇ ਮੀਟ ਦੀ ਵਰਤੋਂ ਹੁੰਦੀ ਹੈ। ਉਸ ਜਗ੍ਹਾ ਨੂੰ ਲੈ ਕੇ ਇਤਰਾਜ਼ ਦਾ ਪ੍ਰਗਟਾਵਾ ਕੀਤਾ ਗਿਆ ਕਿ ਜਗ੍ਹਾ ਦੀ ਚੋਣ ਸਹੀ ਨਹੀਂ ਹੈ। ਬਲਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਵੀ ਆਫਰ ਕੀਤੀ ਸੀ, ਜਿਹੜਾ ਪੱਤਰ ਦੀ ਆਪਾਂ ਗੱਲ ਕਰਦੇ ਹਾਂ, ਉਹ ਕਹਿੰਦੇ ਕਿ ਤੇ ਇਹ ਵੀ ਕਿਹਾ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਕੋਈ ਹਾਲ ਜਾਂ ਇੱਦਾਂ ਦਾ ਪ੍ਰੋਗਰਾਮ ਆਯੋਜਿਤ ਕੀਤਾ ਜਾ ਸਕਦਾ, ਜੇ ਆਪਣੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਇਸ ਮੰਤਵ ਲਈ ਦੇ ਸਕਦੇ ਹਾਂ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਵੱਡੇ ਕਾਲਜ ਹੈ, ਸਕੂਲ ਹੈ, ਉਹ ਕਹਿੰਦੇ ਉੱਥੇ ਵੀ ਅਸੀਂ ਤਿਆਰ ਸੀ, ਉੱਥੇ ਵੀ ਕੋਈ ਇੱਦਾਂ ਦਾ ਪ੍ਰੋਗਰਾਮ ਆਯੋਜਿਤ ਕੀਤਾ ਜਾ ਸਕਦਾ ਸੀ। ਔਰ ਉਹਨਾਂ ਨੂੰ ਇਤਰਾਜ਼ ਇਸ ਗੱਲ ਦਾ ਹੈ ਕਿ ਦਿੱਲੀ ਦੇ ਜਿਹੜੇ ਸ਼੍ਰੋਮਣੀ akalidal ਉਹਦੇ ਇੱਕ ਆਗੂ ਹੈ, ਉਸ ਆਗੂ ਦੀ ਜਿੱਦ ਸੀ ਕਿ ਸੈਂਟਰ ਦੇ ਵਿੱਚ ਹੀ ਪ੍ਰੋਗਰਾਮ ਉਠਾਉਣਾ ਹੈ। ਉਹ ਪ੍ਰੋਗਰਾਮ ਨੂੰ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਤਰਾਜ਼ ਉਠਾਇਆ ਜਾ ਰਿਹਾ। ਪਰ ਇੱਕ ਇਹਦਾ ਨਜ਼ਰੀਆ ਇਹ ਵੀ ਹੈ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ 'ਤੇ ਵੀ ਪ੍ਰੋਗਰਾਮ ਉਲੀਕ ਰਹੀ ਹੈ। ਕੀ ਇਹਦਾ ਪਿਛੋਕੜ ਇਹ ਵੀ ਹੋ ਸਕਦਾ ਹੈ ਕਿ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਵੀ ਹੈ, ਜਦੋਂ ਇੱਦਾਂ ਦੇ ਪ੍ਰੋਗਰਾਮ ਮਿਲ ਕੇ ਕਿਉਂ ਨਹੀਂ ਮਨਾਏ ਜਾ ਸਕਦੇ? ਗੁਰੂ ਤੇਗ ਬਹਾਦਰ ਦਾ ਸ਼ਹਾਦਤ ਦਾ ਦਿਹਾੜਾ, ਗੁਰੂ ਸਾਹਿਬਾਨ ਤਾਂ ਸਾਰਿਆਂ ਦੇ ਸਾਂਝੇ, ਜੋ ਉਹਨਾਂ ਦੀ ਸ਼ਹਾਦਤ ਦਾ ਦਿਹਾੜਾ ਮਨਾਉਣ ਦੇ ਲਈ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆਪਣੋ ਆਪਣੇ ਕਮੇਟੀਆਂ ਰੱਖੋ, ਤੁਸੀਂ ਆਪਣਾ ਆਪਣੇ ਅਹੁਦੇਦਾਰੀਆਂ ਪ੍ਰਧਾਨਗੀਆਂ ਸੰਭਾਲੋ, ਤੁਹਾਨੂੰ ਮੁਖਾਤਬ, ਤੁਹਾਨੂੰ ਮੁਬਾਰਕ ਅਹੁਦੇਦਾਰੀਆਂ।
ਜੀ।
ਘੱਟੋ ਘੱਟ ਜਿਹੜੇ ਗੁਰੂ ਸਾਹਿਬਾਨ ਦੇ ਦਿਨ ਹੈ ਉਹ ਤਾਂ ਮਿਲ ਕੇ ਮਨਾਏ ਜਾ ਸਕਦੇ। ਯਾਨੀ ਸਾਡੇ 'ਚ ਵੀ, ਸਿੱਖ ਸੰਸਥਾਵਾਂ 'ਚ ਵੀ ਇਸ ਹੱਦ ਤੱਕ ਦਫੇੜ। ਹੁਣ ਤਾਂ ਅਸੀਂ ਬਹੁਤ ਗੱਲਾਂ ਕਰਦੇ ਹਾਂ, ਗੁਰੂ ਸਾਹਿਬਾਨ ਜਿਹੜਾ ਸ਼ਹਾਦਤ ਦਾ ਦਿਹਾੜਾ, ਨਿਮਰਤਾ ਦੀ ਗੱਲ ਕਰਨ, ਦੇਖੋ ਉਹਨਾਂ ਨੇ ਤਾਂ ਮਾਨਵਤਾ ਦੇ ਲਈ, ਮਾਨਵੀ ਅਧਿਕਾਰਾਂ ਦੇ ਲਈ ਬਲੀਦਾਨ ਦਿੱਤਾ ਤੇ ਉਹਨਾਂ ਦੇ ਜਿਹੜੇ ਪੈਰੋਕਾਰ ਆ, ਉਹਨਾਂ ਦੇ ਮੰਨਣ ਵਾਲੇ ਹੈ, ਇਸ ਗੱਲ ਤੇ ਝਗੜਿਆਂ 'ਚ ਪਏ ਹੋਏ ਆ ਕਿ ਕਿੱਥੇ ਮਨਾਉਣਾ, ਕਿੱਥੇ ਨਹੀਂ ਮਨਾਉਣਾ।
ਹੂੰ
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਨੀ ਜਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਨੀ ਜਾਏ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਣੇ ਤੌਰ 'ਤੇ ਕਰਾਂਗੇ ਸਾਰਾ ਕੁਝ।
ਜੀ।
ਜਾਣੀ ਜਿਹੜੇ ਪ੍ਰੋਗਰਾਮ ਸਾਂਝੇ ਤੌਰ 'ਤੇ ਜੇ ਉਲੀਕੇ ਜਾਂਦੇ, ਕਿਤੇ ਦੁਨੀਆ ਭਰ 'ਚ ਵੱਡਾ ਸੁਨੇਹਾ ਜਾਣਾ ਸੀ। ਹੁਣ ਆਪਣੇ ਆਪਣੇ ਤੌਰ 'ਤੇ ਤਾਂ ਮਨਾ ਹੀ ਰਹੇ ਆ।
ਜੀ।
ਤਸੱਲੀ ਕੇਵਲ ਉਸ ਗੱਲ ਨਾਲ ਨਹੀਂ ਹੁੰਦੀ, ਤਸੱਲੀ ਇਹ ਹੈ ਕਿ ਜੇ ਦੂਜਾ ਕੋਈ ਮਨਾ ਰਿਹਾ, ਜਿੱਥੇ ਮਨਾ ਰਿਹਾ, ਤਾਂ ਉਹਦੀ ਆਲੋਚਨਾ ਕਿਵੇਂ ਕੀਤੀ ਜਾ ਸਕਦੀ ਹੈ, ਉਹਦਾ ਕਾਰਨ ਕਿਵੇਂ ਲੱਭੇ ਜਾ ਸਕਦਾ, ਉਹਨੂੰ ਭੰਡਣ ਦੇ ਲਈ, ਉਹਨੂੰ ਰੋਕਣ ਦੇ ਲਈ। ਹੁਣ ਜੇ ਇੰਨੀ ਅਧੀਨਗੀ ਵਾਲੀ ਗੱਲ ਸੀ ਤਾਂ ਇਹ ਗੱਲਾਂ ਪਹਿਲਾਂ ਕਰਨ ਦੀ ਲੋੜ ਸੀ ਜੋ ਅੱਜ ਕੀਤੀਆਂ ਜਾ ਰਹੀਆਂ। ਔਰ ਇਹ ਸਾਰਾ ਮਾਮਲਾ ਉਸ ਗੁਰੂ ਸਾਹਿਬਾਨ ਦੀ 350 ਸਾਲਾ ਸ਼ਹਾਦਤ ਦਿਹਾੜੇ ਨਾਲ ਸੰਬੰਧਿਤ ਹੈ, ਜਿਹਨੂੰ ਅਸੀਂ ਸਾਰੇ ਦੁਨੀਆ ਭਰ 'ਚ ਬੈਠੇ ਪੰਜਾਬੀ ਸਿੱਖ ਭਾਈਚਾਰਾ ਨਤਮਸਤਕ ਹੁੰਦੇ ਹਾਂ।
ਹੂੰ ਜੀ।
ਤੇ ਸਾਡੇ 'ਚ ਹਉਮੈ ਦੀ ਇਹ ਹਾਲਤ ਹੈ ਕਿ ਅਸੀਂ ਗੁਰੂ ਸਾਹਿਬਾਨ ਦੇ ਦਿਵਸ ਵੀ ਮਿਲ ਕੇ ਨਹੀਂ ਮਨਾ ਸਕਦੇ।
ਸਿੱਧੂ ਸਾਹਿਬ, ਮੇਰਾ ਨਾ ਇਸੇ ਤੇ ਇੱਕ ਸਵਾਲ ਹੈ, ਜਦੋਂ ਆਪਾਂ ਕਿਸੇ ਵੀ ਗੁਰੂ ਸਾਹਿਬਾਨ ਦਾ ਪ੍ਰਕਾਸ਼ ਦਿਹਾੜਾ ਮਨਾਉਣੇ ਆ, ਚਲੋ ਉਹ ਇੱਕ ਖੁਸ਼ੀ ਦਾ ਦਿਹਾੜਾ ਹੁੰਦਾ ਹੈ ਕਿ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਪਰ ਜਦੋਂ ਆਪਾਂ ਇਸ ਤਰ੍ਹਾਂ ਦੀ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਇਹ ਇੱਕ ਵੈਰਾਗਮਈ ਦਿਨ ਹੈ ਕਿ ਸਾਡੇ ਗੁਰੂ ਸਾਹਿਬ ਸ਼ਹੀਦ ਹੋ ਗਏ ਸੀ, ਅਲਵਿਦਾ ਕਹਿ ਗਏ ਸੀ, ਪਰ ਅਜਿਹੀ ਸਥਿਤੀ ਦੇ ਵਿੱਚ ਫਿਰ ਇਹਨਾਂ ਵੈਰਾਗਮਈ ਦਿਨਾਂ ਦੇ ਵਿੱਚ ਕਮੇਟੀਆਂ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਕਰਦੀਆਂ, ਇੱਕ ਦੂਜੇ ਤੇ ਇਲਜ਼ਾਮ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ।
ਇਹ ਕਿਹੋ ਜਿਹੀਆਂ ਚੌਧਰਾਂ ਜੀ।
ਗੱਲ ਤਾਂ ਫਿਰ ਉੱਥੇ ਆ ਗਈ ਕਿ ਇਹਨਾਂ ਜਿਹੜੀਆਂ ਕੁਰਸੀਆਂ ਦੀ ਦੌੜ ਹੈ ਜਿਹੜੀਆਂ ਕਮੇਟੀਆਂ ਦੇ ਵਿੱਚ ਵੀ, ਇਹ ਵੀ ਕਿਸੇ ਤਰ੍ਹਾਂ ਦੀ ਸਿਆਸਤ ਹੀ ਫਿਰ ਚੱਲ ਰਹੀ ਹੈ। ਆਖਿਰਕਾਰ ਇਹ ਪਾੜਾ ਜਿਹੜਾ ਇਹ ਖਤਮ ਕਿਉਂ ਨਹੀਂ ਹੋ ਰਿਹਾ?
ਦੇਖੋ, ਪਾੜਾ ਜਿੱਦਾਂ ਆਪਾਂ ਗੱਲ ਕੀਤੀ ਆ, ਪਾੜਾ ਖਤਮ ਕਰਨ ਦਾ ਜਵਾਬ ਤਾਂ ਜਿੱਦਾਂ ਹਰ ਇੱਕ ਨੂੰ ਦਿੱਲੀ ਵਾਲਿਆਂ ਨੂੰ ਆਪਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਆਪਣਾ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ। ਫਿਰ ਇਹ ਕਮੇਟੀਆਂ ਦੇ ਅੰਦਰ ਵੀ ਇਹ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤਾਂ ਸਾਰਿਆਂ 'ਚ ਇਕਸੁਰਤਾ ਹੈ, ਉੱਥੇ ਵੀ ਵੱਖ ਵੱਖ ਵਿਚਾਰ ਨੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਲਓ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਕੱਲ੍ਹ ਤੱਕ ਆਪਾਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪ੍ਰਧਾਨ ਦੇ ਖਿਲਾਫ ਹੀ ਮਤਾ ਪਾਤਾ ਸੀ ਕਿ ਅਸੀਂ ਨਹੀਂ ਮੰਨਦੇ।
ਜੀ ਬਿਲਕੁਲ
ਫਿਰ ਪਤਾ ਨਹੀਂ ਕਿਵੇਂ ਨੱਪ ਘੁੱਟ ਕੇ ਸਾਰਾ ਮਾਮਲਾ ਸੁਲਝਾਇਆ ਗਿਆ ਜਾਂ ਹੱਲ ਕੀਤਾ ਗਿਆ। ਇਸ ਮਾਮਲੇ ਦਾ ਜਵਾਬ ਤਾਂ ਕੋਈ ਨਹੀਂ ਆਪਾਂ, ਪਰ ਜਿੱਦਾਂ ਕੋਈ ਗੁਰੂ ਸਾਹਿਬਾਨ ਦੀ ਗੱਲ ਕਰ ਰਹੇ ਹਾਂ, ਅਰਦਾਸ ਜ਼ਰੂਰ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਸਮੱਤ ਬਖਸ਼ੇ, ਘੱਟੋ ਘੱਟ ਸ਼ਹਾਦਤ ਦੇ ਦਿਹਾੜਿਆਂ ਦੇ ਉੱਤੇ ਤਾਂ ਰਾਜਨੀਤੀ ਕਰਨੀ ਬੰਦ ਕਰਨ, ਇਹ ਆਪਾਂ ਕਹਿ ਸਕਦੇ ਹਾਂ।
ਜੀ ਜੀ ਬਿਲਕੁਲ
ਬਾਕੀ ਤਾਂ ਬਖਸ਼ਿਸ਼ ਤਾਂ ਉਸੇ ਨੇ ਕਰਨੀ ਹੈ, ਇਹ ਸਮੱਤ ਇਹਨਾਂ ਨੂੰ ਦੇਵੇ ਕਿ ਘੱਟੋ ਘੱਟ ਇਹੋ ਜਿਹੇ ਮੌਕੇ ਤਾਂ ਆਪਣੀ ਹਉਮੈ ਤੇ ਆਪਣੀਆਂ ਅਹੁਦੇਦਾਰੀਆਂ ਛੱਡ ਕੇ ਇੱਕ ਥਾਂ ਤੇ ਇਕੱਠੇ ਹੋ ਕੇ ਮਨਾਉਣ ਦੀ ਲੋੜ ਹੈ, ਤਾਂ ਫਿਰ ਸ਼ਾਇਦ ਇਹ ਸਵਾਲ ਕਰਨ ਦੀ ਲੋੜ ਹੀ ਨਾ ਪਵੇ ਕਿ ਕੌਣ ਕਿੱਥੇ ਤੇ ਕੀ ਮਨਾ ਰਿਹਾ।
ਜੀ ਜੀ
ਜੀ,
ਬਿਲਕੁਲ। ਸਿੱਧੂ ਸਾਹਿਬ, ਅਖੀਰ ਦੇ ਵਿੱਚ ਗੱਲ ਹੈ ਜਿਹੜੀ ਉਹ ਪੰਜਾਬ ਦੀ ਸਿਆਸਤ ਦੀ ਵੀ ਕਰ ਲੈਣੇ ਆ। ਪੰਜਾਬ ਦੀ ਸਿਆਸਤ ਦਾ ਫੋਕਸ ਫਿਲਹਾਲ ਸਿਰਫ ਤੇ ਸਿਰਫ ਇੱਕ ਪਾਸੇ ਹੈ, ਉਹ ਹੈ ਤਰਨਤਾਰਨ ਦੀ ਹੋਣ ਵਾਲੀ ਉਪ ਚੋਣ। ਉਪ ਚੋਣ ਦੇ ਵਿੱਚ ਨਾਮਜ਼ਦਗੀਆਂ ਦਾਖਲ ਹੋ ਗਈਆਂ, ਸ਼ਕਤੀ ਪ੍ਰਦਰਸ਼ਨ ਹੋ ਗਏ ਹੈ, ਜ਼ੋਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਲੱਗਿਆ ਹੋਇਆ। ਪਰ ਹੁਣ ਇਹ 'ਚ ਸਭ ਤੋਂ ਵੱਡੀ ਗੱਲ ਇਹ ਨਿਕਲਦੀ ਹੈ ਕਿ ਵਾਹ ਤਾਂ ਪੂਰੀ ਲਾਈ ਹੋਈ ਹੈ। ਸਭ ਤੋਂ ਵੱਡੀ ਗੱਲ ਪਤਾ ਨਹੀਂ ਹੁਣ ਇਹ ਹਲਕਾ ਜਿਹੜਾ ਮਾਝੇ ਦਾ ਉਹ ਕਿਹਦੇ ਹਿੱਸੇ ਆਉਣਾ, ਉਹ ਸਮਾਂ ਦੱਸੇਗਾ। ਪਰ ਕੀ ਜਿਹੜੀਆਂ ਇਹ ਚੋਣ ਹੈ ਜਿਹੜੀ ਤਰਨਤਾਰਨ ਦੀ, ਇਸ ਚੋਣ ਦੇ ਉੱਪਰ ਜਿਹੜੀਆਂ ਪੰਜਾਬ ਵਿੱਚ ਸਾਰੀਆਂ ਹੀ ਪਾਰਟੀਆਂ ਨੇ, ਚਾਹੇ ਉਹ aamadmiparty, congress, BJP, akalidal, ਇਹਨਾਂ ਦਾ ਭਵਿੱਖ ਹੈ ਜਿਹੜਾ ਉਹ ਇਸ ਕੱਲੀ ਚੋਣ ਦੇ ਉੱਤੇ ਤੁਹਾਨੂੰ ਲੱਗਦਾ ਕਿ ਨਿਰਭਰ ਕਰ ਰਿਹਾ?
ਤੁਹਾਡਾ ਬੜਾ ਅਹਿਮ ਸਵਾਲ ਹੈ। ਦੇਖੋ, ਪੋਲੀਟੀਕਲ ਪਾਰਟੀਆਂ, ਇੱਕ ਪੋਲੀਟਿਕਸ ਇੱਕ ਐਸਾ ਜਿਹੜਾ ਸਬਜੈਕਟ ਹੈ, ਵਿਸ਼ਾ ਹੈ, ਪਿੰਡ ਦੀ ਸਰਪੰਚੀ ਤੋਂ ਸ਼ੁਰੂ ਹੋ ਜਾਂਦਾ ਕੰਮ ਇਹ। ਈਵਨ ਮੈਂ ਕਹਿੰਦਾ ਪੰਚੀ ਤੋਂ ਰੱਖ ਲਈਏ, ਪੋਲੀਟਿਕਸ ਪਹਿਲਾਂ ਪਿੰਡ ਦੇ ਪੰਚ ਤੋਂ, ਫਿਰ ਸਰਪੰਚ ਤੋਂ, ਫਿਰ ਪੰਚਾਇਤ ਸਮਿਤੀ ਮੈਂਬਰਾਂ ਤੋਂ, ਜ਼ਿਲ੍ਹਾ ਪ੍ਰੀਸ਼ਦ, ਫਿਰ MLA, ਫਿਰ ਪਾਰਲੀਮੈਂਟ।
ਹੂੰ
ਸੋ ਇਹ ਤਾਂ ਜਿਹੜਾ ਹੈਗਾ ਪੋਲੀਟਿਕਸ ਤਾਂ ਇਹਨਾਂ ਦੀ ਖਤਮ ਨਹੀਂ ਹੋ ਸਕਦੀ। ਤੇ ਹੁਣ ਤਰਨਤਾਰਨ ਦੀ ਜੇ ਆਪਾਂ ਉਪ ਚੋਣ ਦੀ ਗੱਲ ਕਰਦੇ ਹਾਂ ਤਾਂ ਉੱਥੇ ਵੀ ਸਾਰੀਆਂ ਧਿਰਾਂ ਗੱਲ ਇੱਕੋ ਹੀ ਕਹਿੰਦੀਆਂ ਕਿ ਤਰਨਤਾਰਨ ਦੀ ਚੋਣ ਫੈਸਲਾ ਕਰੇਗੀ ਕਿ 27 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਕਿਸ ਵੱਲ ਜਾਏਗਾ।
ਹੂੰ
ਕਿ ਜੇ ਕੱਲ੍ਹ ਨੂੰ ਫੇਰ ਇੱਕ ਵਿਧਾਨ ਸਭਾ ਦੀ ਚੋਣ ਆ ਜੇ, ਫੇਰ ਕਹਿਣਗੇ ਉਹ ਵਿਧਾਨ ਸਭਾ ਦੀ ਚੋਣ ਫੈਸਲਾ ਕਰੇਗੀ ਉਪ ਚੋਣ ਕਿ ਪੰਜਾਬ ਕਿੱਧਰ ਜਾਏਗਾ। ਸੋ ਇਹ ਗੱਲ ਜ਼ਰੂਰ ਕਹੀ ਜਾ ਸਕਦੀ ਹੈ, ਕਮ ਸੇ ਕਮ ਮਾਝੇ ਦੇ ਜਿਹੜੇ ਲੋਕ ਹੈ ਉਹਨਾਂ ਦੀ ਨਬਜ਼ ਤੇ ਜ਼ਰੂਰ ਪਹਿਚਾਣ ਹੋਏਗੀ ਕਿ ਮਾਝਾ ਅਕਸਰ ਕੀ ਸੋਚਦਾ ਹੈ, ਕਿਸ ਪਾਸੇ ਜਾਏਗਾ, ਟਕਸਾਲੀ ਮਾਝਾ ਤਰਨਤਾਰਨ। ਔਰ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਉੱਥੇ ਹੜ੍ਹਾਂ ਦੀ ਗੱਲ ਵੀ ਹੈ, ਉੱਥੇ ਤਰਨਤਾਰਨ ਇੱਕ ਐਸਾ ਹਲਕਾ ਜਿਹਾ ਇਲਾਕਾ ਹੈ, ਪਿਛਲੇ ਸਮੇਂ 'ਚ ਪੁਲਿਸ ਦੀਆਂ ਤੇ ਹੋਰ ਇੱਦਾਂ ਦੀਆਂ ਸਰਕਾਰਾਂ ਦੀਆਂ ਜ਼ਿਆਦਤੀਆਂ ਵੀ ਬੜੀਆਂ ਹੁੰਦੀਆਂ ਰਹੀਆਂ। ਤਰਨਤਾਰਨ ਕਿਸ ਤਰ੍ਹਾਂ ਦਾ ਜਵਾਬ ਦੇਗਾ, ਇਹ ਤਾਂ ਜਦੋਂ 11 ਨੂੰ ਵੋਟਾਂ ਪੈਣਗੀਆਂ ਨਵੰਬਰ ਨੂੰ ਤੇ 14 ਨੂੰ ਆਉਣਗੇ ਨਤੀਜੇ, ਸਪਸ਼ਟ ਸਥਿਤੀ ਉਦੋਂ ਹੀ ਹੋਏਗੀ। ਪਰ ਇੱਕ ਪੰਜਾਬ ਲਈ ਇੱਕ ਫੈਸਲਾ ਜ਼ਰੂਰ ਆ। ਬਾਕੀ ਜੇ ਆਪਾਂ ਮਾਲਵੇ ਦੀ ਗੱਲ ਕਰ ਲਈਏ, ਦੁਆਬੇ ਦੀ ਗੱਲ ਕਰ ਲਈਏ, ਉਹਨਾਂ ਦੀ ਇਹ ਚੋਣ 'ਚ ਕੋਈ ਬਹੁਤੀ ਕੰਟਰੀਬਿਊਸ਼ਨ ਨਹੀਂ ਹੋਏਗੀ। ਕੰਟਰੀਬਿਊਸ਼ਨ ਤਾਂ ਹੋਏਗੀ ਮਝੈਲਾਂ ਦੀ ਤੇ ਮਾਝੇ ਵਾਲਿਆਂ ਦੀ, ਪਰ ਇਸ ਨੂੰ ਪੂਰੇ ਪੰਜਾਬ ਦੀ ਚੋਣ ਕਹਿ ਕੇ ਵਡਿਆਉਣਾ ਜਾਂ ਕਿ ਜੀ ਪੰਜਾਬ ਦਾ ਸ਼ੀਸ਼ਾ ਉਹਦੇ 'ਚੋਂ ਨਜ਼ਰ ਆਏਗਾ, ਘੱਟੋ ਘੱਟ ਬੀਇੰਗ ਏ ਜਰਨਲਿਸਟ ਆਪਾਂ ਤਾਂ ਇਸ ਗੱਲ ਨਾਲ ਸਹਿਮਤ ਨਹੀਂ ਹੈ, ਕਿਉਂਕਿ ਇਹ ਐਸੀ ਚੋਣ ਹੈ ਜਿਹੜੀ ਜਿੱਦਾਂ ਆਪ ਵੀ ਆਪ ਵਾਲੇ ਕਹਿੰਦੇ ਆ, ਜੇ ਤਾਂ ਆਪ ਵਾਲੇ ਜਿੱਤ ਗਏ 92 ਤੋਂ 93, 93 ਤੋਂ 94 ਹੋ ਜਾਣਗੇ, ਇੱਕ ਤਾਂ ਹੋਰ ਵੱਧ ਘੱਟ ਸਕਦਾ ਹੈ। ਕੋਈ ਸਰਕਾਰ ਤਾਂ ਬਦਲਣ ਤੋਂ ਰਹੀ। ਜੇ ਦੂਜੇ ਪਾਸੇ congress ਜਿੱਤ ਜਾਂਦੀ ਹੈ ਤਾਂ congress ਵੀ ਸੱਤਾ 'ਚ ਆਉਣ ਤੋਂ ਰਹੀ। ਸੋ ਅਸਲ ਜਿਹੜਾ ਮੈਚ ਆ ਉਹ ਤਾਂ ਆ ਰਿਹਾ 27 ਦਾ ਸਾਹਮਣੇ, ਫੈਸਲਾ ਉਦੋਂ ਹੀ ਹੋਏਗਾ। ਪਰ ਜਿਹੜਾ ਰਾਜਸੀ ਪਹਿਲਵਾਨ ਹੁੰਦੇ ਆ, ਰਾਜਸੀ ਪਾਰਟੀਆਂ ਹੁੰਦੀਆਂ, ਉਹ ਕੋਈ ਵੀ ਮੈਚ ਖਾਲੀ ਨਹੀਂ ਜਾਣ ਦਿੰਦੇ। ਆਪਾਂ ਸਾਰੇ ਜਾਣਦੇ ਹਾਂ, ਪਿਛਲੇ ਦਿਨਾਂ 'ਚ ਰਾਜ ਸਭਾ ਦੀ ਚੋਣ ਸੀ, ਹਾਲਾਂਕਿ ਸਾਰਿਆਂ ਨੂੰ ਪਤਾ ਸੀ, ਸਾਰੇ ਜੱਗ ਨੂੰ ਪਤਾ ਸੀ ਕਿ ਰਜਿੰਦਰ ਗੁਪਤਾ ਜਿਹੜੇ ਆਪ ਦੇ ਉਮੀਦਵਾਰ ਆ, ਉਹਨਾਂ ਨੇ ਹੀ ਬਣਨਾ ਰਾਜ ਸਭਾ ਦਾ ਮੈਂਬਰ, ਹੋਰ ਕੋਈ ਬਣ ਨਹੀਂ ਸਕਦਾ। ਵੋਟਾਂ ਇੰਨੀਆਂ ਇੰਨੀਆਂ ਵੋਟਾਂ ਕਿ ਦੂਜੇ ਕਿਤੇ ਨੇੜੇ ਤੇੜੇ ਨਹੀਂ। ਇਹਦੇ ਬਾਵਜੂਦ ਵੀ ਇੱਕ ਚਤੁਰਵੇਦੀ ਨਾਂ ਦਾ ਵਿਅਕਤੀ ਪਤਾ ਨਹੀਂ ਕਿੱਥੋਂ ਨਿਕਲਿਆ, ਉਹ ਤਾਂ ਇਸ ਵੇਲੇ ਘਰ ਜੇਲ੍ਹ 'ਚ ਬੈਠਾ। ਕਈ ਵਾਰੀ ਸੁਪਨੇ ਕਹਿੰਦੇ, ਸੁਪਨੇ ਵੀ ਉਹੋ ਜਿਹੇ ਲਓ ਜਿਹੜੇ ਥੋੜ੍ਹੇ ਜਿਹੇ ਪੂਰੇ ਹੋ ਸਕਣ, ਉਹੋ ਜਿਹੇ ਸੁਪਨੇ ਨਾ ਲਓ ਕਿ ਸੁਪਨਾ ਤੁਹਾਡਾ ਹੋਵੇ ਸੱਤਾ ਜਾਣ ਦੇ ਤੇ ਉਹਦੀ ਥਾਂ ਤੁਹਾਨੂੰ ਸੁਪਨਾ ਪਹੁੰਚਾ ਦੇ ਜੇਲ੍ਹ 'ਚ। ਸੋ ਜਿਹੜੀ ਇਹ ਇਲੈਕਸ਼ਨ ਹੈਗੀ ਹੈ, ਸੁਪਨਾ ਦੇਖਣਾ ਤਾਂ ਹਰ ਇੱਕ ਦਾ ਹੱਕ ਹੈ ਕਿ ਅਸੀਂ ਜਿੱਤਾਂਗੇ, ਅੱਗੇ 27 ਦੀ ਵਿਧਾਨ ਸਭਾ ਦਾ ਸੁਪਨਾ ਵੀ ਉਹ ਨਜ਼ਰ ਆਉਂਦਾ, ਪਰ ਫੈਸਲਾ ਮਾਝੇ ਵਾਲਿਆਂ ਨੇ ਕਰਨਾ ਹੈ ਕਿ ਕਿਸ ਦਾ ਸੁਪਨਾ ਸਾਕਾਰ ਹੋਏਗਾ ਤੇ ਕਿਸ ਦਾ ਸੁਪਨਾ ਹੋਏਗਾ ਚਕਨਾ ਚੂਰ।
ਜੀ ਬਿਲਕੁਲ।
ਜੀ,
ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਮਿਹਰਬਾਨੀ।
ਜੀ। ਸੋ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਦੀ ਦੌੜ ਦੇ ਵਿੱਚ ਇੱਕ ਦੌੜ ਹੈ ਜਿਹੜੀ ਉਹ ਡੀਆਈਜੀ ਭੁੱਲਰ ਵਾਲੀ ਵੀ ਹੈ, ਕਿਉਂਕਿ ਹੁਣ ਨਜ਼ਰਾਂ ਉੱਥੇ ਵੀ ਸਭ ਦੀਆਂ ਟਿਕੀਆਂ ਹੋਈਆਂ ਨੇ, ਕਿਉਂਕਿ ਜਦੋਂ ਪ੍ਰਸ਼ਾਸਨਿਕ ਢਾਂਚੇ ਦੇ ਉੱਪਰ ਸਵਾਲ ਉੱਠਦੇ ਨੇ ਤਾਂ ਉਸ ਸਮੇਂ ਸਵਾਲ ਸੱਤਾ ਦੇ ਵਿੱਚ ਮੌਜੂਦ ਪਾਰਟੀ ਤੇ ਵੀ ਉੱਠਦੇ ਨੇ। ਸੱਤਾ ਦੇ ਵਿੱਚ ਜੋ ਪਾਰਟੀ ਰਹਿ ਚੁੱਕੀ ਹੈ, ਜਿਹੜੀ ਉਸ ਡੀਆਈਜੀ ਜਾਂ ਫਿਰ ਕਿਸੇ ਵੀ ਪੁਲਿਸ ਅਧਿਕਾਰੀ ਦੇ ਸਮੇਂ ਮੌਜੂਦ ਸੀ, ਉਸ ਤੇ ਵੀ ਉੱਠਦੇ ਨੇ। ਤਾਂ ਅਜਿਹੇ ਸਮੇਂ ਦੇ ਵਿੱਚ ਹੁਣ ਕੀ ਤਰਨਤਾਰਨ ਦੇ ਲੋਕ ਇਸ ਚੀਜ਼ ਨੂੰ ਵੀ ਸੋਚਣਗੇ ਕਿ ਜਿਨ੍ਹਾਂ ਨੇ ਪ੍ਰਸ਼ਾਸਨਿਕ ਢਾਂਚੇ ਦਾ ਇੱਥੋਂ ਤੱਕ ਹਾਲ ਕਰ ਦਿੱਤਾ ਕਿ ਉਹਨਾਂ ਨੂੰ ਸੀਬੀਆਈ ਹੈ ਜਿਹੜੀ ਉਹ ਅਰੈਸਟ ਕਰਕੇ ਲੈ ਕੇ ਗਈ, ਤਾਂ ਕਿ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨਿਕ ਢਾਂਚਾ ਪੰਜਾਬ ਨੂੰ ਚਲਾ ਸਕਦਾ ਹੈ ਤੇ ਇਸ ਪ੍ਰਸ਼ਾਸਨਿਕ ਢਾਂਚੇ ਨੂੰ ਕਿਹੜੀ ਪਾਰਟੀ ਚਲਾ ਸਕਦੀ ਹੈ, ਇਹ ਵੀ ਵੱਡੇ ਸਵਾਲ ਨੇ। ਸੋ ਤਰਨਤਾਰਨ ਦੀ ਚੋਣ ਹੈ ਜਿਹੜੀ, ਉਸ ਨੂੰ ਲੈ ਕੇ ਨਵੰਬਰ ਦੇ ਵਿੱਚ ਸਥਿਤੀ ਹੈ ਜਿਹੜੀ ਉਹ ਕਲੀਅਰ ਹੋ ਜਾਣੀ ਹੈ ਤੇ ਸਹੀ ਮੈਨੂੰ ਲੱਗਦਾ ਹੈ ਕਿ ਅਗਰ ਗਲਤ ਨਹੀਂ ਹੈ ਮੈਂ ਤਾਂ 1 ਸਾਲ 3 ਕੁ ਮਹੀਨਿਆਂ ਬਾਅਦ ਅਗਲੀ ਚੋਣ ਹੋ ਜਾਣੀ ਹੈ।
2027 ਦੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਕੌਣ ਰਹੇਗਾ, ਕੌਣ ਨਹੀਂ ਰਹੇਗਾ, ਇਹ ਤਰਨ ਤਾਰਨ ਦੇ ਨਾਲ ਨਾਲ ਪੰਜਾਬ ਦੇ ਵਾਸੀ ਵੀ ਦੱਸ ਦੇਣਗੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।